ਸਵਾਰੀ ਤੁਸੀਂ ਗੱਡੀਆਂ ਉਸ
ਆਹੋ ਬਾਬਾ, ਸ਼ੀਸ਼ਾ ਤੋੜਿਆ ਇਹਦੇ ਪਹਿਲੇ ਡਰਾਈਵਰ ਸ਼ੀਸ਼ਾ ਤੋੜ ਗਿਆ ਸੀ ਥੋੜਾ ਜਿਹਾ, ਨਿਕਲ ਗਏ ਆਪੇ ਉਹ। ਫਿਰ ਉੱਪਰੋਂ ਤੋੜੇ।
ਬੱਸ ਜਾ
ਇੰਨੇ ਇੰਨੇ ਬੱਚੇ ਬਾਬਾ ਯਾਰ, ਤਾਂ ਯਾਰ ਕੀ ਇੰਨੇ ਇੰਨੇ ਬੱਚੇ ਯਾਰ, ਕੀ ਕੰਮ।
ਜਾ ਕਿੱਥੇ ਰਹੀ ਕਿੱਥੇ ਜਾ ਰਹੀ ਹੈ?
ਹੈਂ?
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਿਸ਼ਪਾਲ।
ਅਹ ਇਸ ਸਮੇਂ ਕਿਹੜੀ ਜਗ੍ਹਾ ਤੇ?
ਇਹ ਹੈ ਸ਼ਰਮਾ ਵੈਸ਼ਨੋ ਢਾਬਾ, ਜੈਲੇ ਚੱਕ।
ਸੋ ਕੀ ਗੱਲਬਾਤ ਹੋਈ ਹੈ ਜਿਹੜਾ ਹੋਈ ਹੈ?
ਤੇ ਮਹਾਰਾਜ, ਜਿਸ ਆਈ ਨਾ ਗੱਡੀ ਤੇ ਜੰਮੂ ਵਾਲੀ ਸਾਈਡ ਦਾ, ਜੰਮੂ ਵਾਲੀ ਸਾਈਡ ਦਾ ਆਈ, ਅੱਗੇ ਆਟੋ ਹੀ ਪਤਾ ਨੀ ਵੱਜੀ, ਆਟੋ ਹੀ ਵੱਜੀ ਆਈ ਤੇ ਮੇਰਾ ਤੰਦੂਰ ਆ, ਤੰਦੂਰ ਹੀ ਵੱਜੀ, ਤੰਦੂਰੀ ਵੱਜੀ ਤੇ ਟੇਬਲ ਹੈ, ਟੇਬਲ ਦੇ ਉੱਪਰ ਗੱਡੀ ਚੜੀ। ਇਹ ਗੱਬਾ ਡੰਗਾਰੀ ਸੀ, ਇੱਕ ਸਾਈਡ ਟਾਇਰ ਉਸ ਸਾਈਡ ਹੈ, ਇੱਕ ਇਸ ਸਾਈਡ, ਟੇਬਲਾਂ ਉੱਪਰ ਚਲੀ। ਜਿਹੜਾ ਟੇਬਲ ਸਾਰੇ ਭੰਨਿਆ, ਥੱਲੇ ਡਿੱਗੇ ਨਾ, ਅੱਗੇ ਬਾਲ ਫੈਸ਼ਨ ਵਗੈਰਾ ਲੱਗੀ, ਡੰਗਾ ਜਿਹਾ ਉਹ ਭੰਨੀ, ਜਿਹੜਾ ਥੱਲੇ ਡਿੱਗੇ ਨਾ, ਫਿਰ ਉਹ ਖੰਭਾ ਅੱਗੇ ਖੰਭੇ ਨੇ ਟੱਕਰ ਮਾਰੀ, ਖੰਭੇ ਟੱਕਰ ਮਾਰੀ, ਗੱਡੀ ਨੇ ਜਿਹੜਾ ਪਲਟਾ ਖਾਧਾ ਪਰਲੀ ਸਾਈਡ।
ਬੱਸ 'ਚ ਕਿੰਨੇ ਕੁ ਲੋਕ ਮੌਜੂਦ ਸੀ ਤੇ ਕਿਹਨਾਂ ਲੋਕਾਂ ਵੱਲੋਂ ਉਹਨਾਂ ਨੂੰ ਬਾਹਰ ਕੱਢਿਆ ਗਿਆ?
ਬੱਸਾਂ ਦੇ ਵਿੱਚ ਤੇ ਵੈਸੇ ਭਰੀ ਦੀ ਸੀ, ਚਾਲੀ ਪੰਜਾਹ ਬੰਦੇ ਹੋਣੇ ਬੱਸਾਂ 'ਚ ਵੀ। ਜਿਹੜਾ ਆਟੋ ਵਾਲਾ ਉਹਦਾ ਵੀ ਕਾਫੀ ਲੱਗੀ ਦੀ ਹੈ।